ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵਾਕਈ ਮਾਨ ਸਰਕਾਰ ਤੁਹਾਡੇ ਦੁਆਰ, ਇਹ ਸਰਕਾਰ ਵਾਕਈ ਲੋਕਾਂ ਦੇ ਦੁਆਰ ਸਾਰੇ ਕੰਮ ਹੋ ਰਹੇ ਨੇ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਸਾਡੇ ਬਹੁਤ ਹੀ ਸਤਿ- ਸਤਿਕਾਰਯੋਗ ਵਿਜੇ ਸਿਆਲ ਜੀ, ਪ੍ਰਿੰਸੀਪਲ ਸਾਹਿਬ ਸਾਡੇ ਸਰਬਸ਼ਕਤੀ ਪਬਲਿਕ ਸਕੂਲ ਦੇ, ਅੱਜ ਇਹਨਾਂ ਦੇ ਸਕੂਲ ਦੇ ਵਿੱਚ ਆਧਾਰ ਕਾਰਡ ਦਾ ਕੈਂਪ ਲੱਗ ਗਿਆ ਵਾ। ਅੱਜ ਮੰਗਲਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਲਗਾਤਾਰ ਇਹ ਕੈਂਪ ਚੱਲੇਗਾ। ਟਾਈਮਿੰਗ ਸਵੇਰੇ ਸਾਢੇ ਨੌ ਤੋਂ ਲੈ ਕੇ ਸ਼ਾਮ ਸਾਢੇ ਚਾਰ ਵਜੇ ਤੱਕ। ਕਿਸੇ ਵੀ ਵੀਰ ਭੈਣ ਭਰਾ ਨੇ, ਭੈਣ ਨੇ ਆਪਣੇ ਆਧਾਰ ਕਾਰਡ ਅਪਡੇਟ ਕਰਾਉਣੇ ਹੋਣ, ਬੱਚਿਆਂ ਦੇ ਨਵੇਂ ਬਣਾਉਣੇ ਹੋਣ, ਮੋਬਾਈਲ ਨੰਬਰ ਲਿੰਕ ਕਰਾਉਣਾ ਹੋਵੇ ਤੇ ਤੁਸੀਂ ਇਹ ਸਕੂਲ ਦੇ ਵਿੱਚ ਆਣ ਕੇ ਪਹੁੰਚ ਕੇ ਆਪਣੇ ਸਾਰੇ ਕੰਮ ਕਰਵਾ ਸਕਦੇ ਜੀ।
ਗੱਲਬਾਤ ਕਰਨ ਜਾ ਰਹੇ ਹਾਂ ਆਮ ਆਦਮੀ ਪਾਰਟੀ ਦੇ ਆਗੂ ਸ਼- ਇਹ ਸ਼ੇਰੇ ਪੰਜਾਬ ਸਿੰਘ ਜੀ ਨਾਲ। ਸ਼ੇਰੇ ਪੰਜਾਬ ਜੀ, ਅੱਜ ਜੋ ਕੈਂਪ ਲਗਾਇਆ ਗਿਆ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਸ ਤਰ੍ਹਾਂ ਤੁਸੀਂ ਜਾਣਦੇ ਜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ, ਇਹ ਆਮ ਆਦਮੀ ਪਾਰਟੀ ਸਰਕਾਰ ਲੋਕਾਂ ਦੇ ਦੁਆਰ, ਵਾਕਈ ਇਹ ਕੰਮ ਲੋਕਾਂ ਦੇ ਘਰ ਬੈਠਿਆਂ ਹੋ ਰਹੇ ਨੇ। ਜਿਸ ਤਰ੍ਹਾਂ ਆਧਾਰ ਕਾਰਡ ਦੀ ਇਹ ਜਿਹੜਾ ਕਿ ਕੰਮ ਚੱਲਦਾ ਪਿਆ ਵਾ, ਪਹਿਲਾਂ ਲੋਕੀ ਸੇਵਾ ਕੇਂਦਰ ਜਾਂਦੇ ਸੀ, ਜਾ ਕੇ ਲੰਮੀਆਂ ਲੰਮੀਆਂ ਲਾਈਨਾਂ 'ਚ ਲੱਗਦੇ ਸੀ ਅਤੇ ਫਿਰ ਲੋਕਾਂ ਦੇ ਕੰਮ ਹੁੰਦੇ ਸੀ। ਹੁਣ ਇਹ ਹਰ ਇੱਕ ਵਾਰਡਾਂ ਦੇ ਵਿੱਚ ਕਿਤੇ ਨਾ ਕਿਤੇ ਕੈਂਪ ਲੱਗਦੇ ਆ ਪੂਰਾ ਪੂਰੇ ਹਫ਼ਤੇ ਵਾਸਤੇ। ਜਿਸ ਤਰ੍ਹਾਂ ਸਾਡੇ ਇਹ ਸਕੂਲ ਦੇ ਪ੍ਰਿੰਸੀਪਲ ਅਜੇ ਸਿਆਲ ਜੀ, ਸਰਬਸ਼ਕਤੀ ਪਬਲਿਕ ਸਕੂਲ, ਉਹਦੇ ਵਿੱਚ ਇਹ ਕੈਂਪ ਅੱਜ ਲੱਗਾ ਵਾ। ਮੰਗਲਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਲਗਾਤਾਰ ਕੈਂਪ ਚੱਲਣਾ ਵਾ। ਅਸੀਂ ਸਾਡੇ ਹਲਕਾ ਦੱਖਣੀ M L A doctor Inderbir Singh Nijjar Sahib ji ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸਾਰੀਆਂ ਸੇਵਾ ਲੋਕਾਂ ਨੂੰ ਮਿਲਦੇ ਮਿਲਦੀਆਂ ਪਈਆਂ ਵਾ।
ਇਹ ਜਿਹੜਾ ਕੈਂਪ ਲਾਇਆ ਗਿਆ, ਇਹ ਫ੍ਰੀ ਆਫ ਕੋਸਟ ਲੱਗਾ ਕਿ ਜਾਂ ਇਹਦੀ ਕੋਈ ਫੀਸ ਚਾਰਜਸ ਵੀ ਲਈ ਜਾ ਫੀਸ?
ਨਹੀਂ ਜੀ, ਇਹ ਫ੍ਰੀ ਆ ਅਤੇ ਬਾਕੀ ਜੋ ਸੌ ਪੰਜਾਹ ਰੁਪਈਆ ਜੋ ਸਰਕਾਰ ਵੱਲੋਂ ਜੋ ਸੇਵਾ ਕੇਂਦਰ ਜਾ ਕੇ ਵੀ ਬਟਾਲਾ ਰੋਡ 'ਤੇ ਵੀ ਲੱਗਦਾ ਵਾ, ਉਹ ਤਾਂ ਲੱਗਣਾ ਲੱਗਣਾ ਵਾ। ਸੌ ਜਾਂ ਪੰਜਾਹ ਰੁਪਏ ਆ, ਉਹ ਤਾਂ ਬਸ ਉਹ ਮੁੰਡੇ ਦੱਸਣਗੇ ਜਿਹੜੇ ਉੱਥੇ ਕਰਦੇ ਪਏ ਆ। ਪਰ ਲੋਕਾਂ ਦੀ ਖੱਜਲ ਖਰਾਬੀ ਖਤਮ ਆ। ਲੋਕ ਆਪਣੀ ਦਿਹਾੜੀ ਭੰਨ ਕੇ ਬਟਾਲਾ ਰੋਡ 'ਤੇ ਜਾਂਦੇ ਸੀ, ਉੱਥੇ ਲੰਮੀਆਂ ਲੰਮੀਆਂ ਲਾਈਨਾਂ 'ਚ ਲੱਗ ਕੇ ਇਹ ਆਪਣੇ ਕੰਮ ਕਰਾਉਂਦੇ ਸੀ। ਹੁਣ ਇਹ ਵਾਰਡ ਦੇ ਵਿੱਚ, ਬਤਾਲੀ ਨੰਬਰ ਵਾਰਡ ਦੇ ਵਿੱਚ ਇਹ ਕੈਂਪ ਲੱਗਾ ਵਾ ਅਤੇ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਵਾ। ਲੋਕ ਜਾ ਰਹੇ ਨੇ ਅਤੇ ਆ ਰਹੇ, ਆਪਣਾ ਕੰਮ ਕਰਵਾ ਰਹੇ ਨੇ।